ਹੂੰ।
ਰਾਸ਼ਟਰਪਤੀ ਕੌਣ ਹੁੰਦਾ, ਫੌਜ ਕੀ ਆ, ਸਰਕਾਰਾਂ ਕਿਵੇਂ ਚੱਲਦੀਆਂ, ਕਿਵੇਂ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ, ਮਜ਼ਦੂਰਾਂ ਨੂੰ ਕਿਵੇਂ ਲੁੱਟਿਆ ਜਾ ਰਿਹਾ, ਇਹਦੇ ਵਿੱਚ ਕਾਂਡ ਲਿਖੇ ਹੋਏ ਨੇ। ਬੁੱਕ ਬੁੱਕਸ ਐਗਜੀਬਿਸ਼ਨ ਦਾ ਕੰਮ ਕਰਿਆ ਪੰਜ ਸਾਲ, ਸਾਰਾ ਪੰਜਾਬ ਘੁੰਮਿਆ, ਸਾਰਾ ਟੋਟਲ ਪੰਜਾਬ ਘੁੰਮਿਆ, ਕੋਈ ਜ਼ਿਲ੍ਹਾ ਕੋਈ ਕਾਲਜ ਨਹੀਂ।
ਹੂੰ।
ਇਹੋ ਜਿਹਾ ਕੋਈ ਸਮਾਂ ਕਿਸੇ ਨੂੰ ਦਊਗਾ ਨਾ, ਉਹੋ ਜਿਹਾ ਹੀ ਕੰਮ ਹੋ ਜੇ। ਪਹਿਲਾਂ ਗੱਡੇ ਹੁੰਦੇ ਸੀ, ਅੱਜ ਜਹਾਜ਼ ਨੇ, ਤਾਂ ਫਿਰ ਜਵਾਕਾਂ ਨੇ ਤਾਂ ਚੜ੍ਹਨਾ ਹੀ ਆ ਨਾ। ਆ ਗਈ ਇਹਦੀ ਸਭ ਤੋਂ ਜੇ ਅੱਜ ਦੀ ਉਦਾਹਰਨ ਲਈ ਆਪਾਂ ਦੀਪ ਸਿੱਧੂ ਨੂੰ ਲੋਕ ਸਮਝ ਨਹੀਂ ਸਕੇ। ਉਹ ਬੰਦੇ ਕੋਲੇ ਹਰ ਸਵਾਲ ਦਾ ਜਵਾਬ ਸੀ ਕਿਉਂਕਿ ਉਹ ਪੜ੍ਹਿਆ ਸੀ। ਮੈਂ ਨਾਗਪੁਰ ਰਿਹਾ, ਮਹਾਰਾਸ਼ਟਰ, ਜਿੱਥੇ ਵੱਡਾ ਮਤਲਬ ਆਪਾਂ ਹੈਗਾ ਸ਼ਹਿਰ, ਚਾਰ ਸਾਲ ਰਿਹਾ ਮੈਂ ਉੱਥੇ, ਲੋਕਾਂ ਦੀ ਜੀਵਨੀ ਦੇਖੀ ਆ। ਉਸ ਟਾਈਮ ਮੇਰੀ ਡਾਇਰੀ ਵੀ ਮੇਰੇ ਕੋਲ ਹੈਗੀ ਆ। ਬਹੁਤ ਮਾੜੇ ਹਾਲਾਤ ਆ ਆਪਣੇ ਨਾਲੋਂ। ਜੇ ਸਰਕਾਰਾਂ ਜਿੱਤਦੀ ਹੈ ਨਾ, ਆਪਾਂ ਕਹਿੰਦੇ ਕੋਈ ਕਿਵੇਂ ਜਿੱਤ ਜਾਂਦਾ ਉੱਧਰ, ਮਤਲਬ ਫਲੱਸ਼ ਲੈਟਰੀਨ ਸਿਸਟਮ ਨਾ ਉਹ ਹੁਣ ਆਏ ਨੇ ਦੋ ਹਜ਼ਾਰ, ਮੈਨੂੰ ਲੱਗਦਾ ਵੀ ਦੋ ਦੇ ਵਿੱਚ ਉੱਥੇ ਇਹ ਗੱਲ ਸਟੈਬਲਿਸ਼ ਹੋਈ ਆ।
ਹੂੰ।
ਦੋ ਦੇ ਵਿੱਚ ਆਪਣਾ ਤੋਂ ਤਾਂ ਬਾਹਲੇ ਬੰਦੇ ਪਿੱਛੇ ਆ। ਉਹ ਕਹਿੰਦਾ ਵੀ ਗੁਰਦੁਆਰੇ ਜਾਓ, ਮਨ ਤਾਂ ਆਪੇ ਹੀ ਸਾਫ਼ ਹੋ ਜਾਣਾ। ਲੋਕ ਕਹਿੰਦੇ ਵੀ ਸਾਫ਼ ਕਰਕੇ ਜਾਓ।
ਹਾਂਜੀ।
ਉਹ ਕਹਿੰਦਾ ਵੀ ਲੋੜ ਨਹੀਂ, ਤੁਸੀਂ ਗੁਰਦੁਆਰੇ ਜਾਓ, ਮਨ ਆਪੇ ਸਾਫ਼। ਮਤਲਬ ਸਾਡੇ ਪਿੰਡ ਡਾਂਗੋ 'ਚ ਅੱਖਰੀ ਗਿਆਨ ਬਹੁਤ ਆ ਜੀ, ਜਿਹਨੂੰ ਕਹਿੰਦੇ ਅਫਸਰ ਲਾਈਨ ਬਹੁਤ ਆ। ਐਲ ਟੀ ਸੀ ਸਾਡੇ ਪਿੰਡ ਦੀ ਟਰਾਂਸਪੋਰਟ ਰਹੀ। ਉਹਦੀ ਮਾਂ ਕਹਿੰਦੀ ਮੈਨੂੰ ਕੀ ਫਾਇਦਾ ਤੇਰੇ ਘੁਲਣ ਦਾ, ਵੀ ਮੈਨੂੰ ਕੀ ਫਾਇਦਾ, ਘਰੇ ਦਾ ਬਾਲਣ ਨਹੀਂ। ਉਹ ਬੰਦਾ ਮਤਲਬ ਕਿੱਕਰ ਨੂੰ ਜੱਫਾ ਹੀ ਮਾਰ ਲਿਆ ਸੀ, ਉਹਨੇ ਕਹਿੰਦਾ ਚੱਕ ਬਾਲਣ। ਇਹ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ, ਜਿੱਥੇ ਛੇਵਾਂ ਦਰਿਆ ਨਸ਼ਿਆਂ ਦਾ ਠਾਠਾਂ ਮਾਰਦਾ, ਉੱਥੇ ਹੀ ਸੱਤਵਾਂ ਦਰਿਆ ਧੀਆਂ ਦੀਆਂ ਇੱਜ਼ਤਾਂ 'ਤੇ ਡਾਕੇ ਮਾਰਨ ਵਾਲਾ ਵੀ ਚੱਲਣਾ ਸ਼ੁਰੂ ਹੋ ਗਿਆ। ਤਾਂ ਪੰਜਾਬ ਦੀ ਧਰਤੀ ਦੇ ਜਿਹੜੇ ਅੱਜ ਨੌਜਵਾਨ ਨੇ, ਉਹ ਕਿਤਾਬਾਂ ਤੋਂ ਦੂਰ ਹੁੰਦੇ ਜਾ ਰਹੇ ਨੇ, ਸਾਡੇ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਨੇ। ਤੋਂ ਸਾਰੀਆਂ ਗੱਲਾਂ ਨੂੰ ਲੈ ਕੇ ਸਾਡੇ ਨਾਲ ਅੱਜ ਪਿੰਡ ਡਾਂਗੋਂ ਆ, ਇੱਕ ਪਾਸੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਪਿੰਡ, ਦੂਜੇ ਪਾਸੇ ਪੱਖੋਵਾਲ ਸ਼ਹਿਰ ਆ, ਤਾਂ ਵਿਚਕਾਰ ਇਹ ਪਿੰਡ ਆ ਡਾਂਗੋਂ। ਡਾਂਗੋਂ ਪਿੰਡ ਤੋਂ ਸਾਡੇ ਨਾਲ ਵੀਰ ਨੇ ਬਲਵਿੰਦਰ ਸਿੰਘ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅੱਜ ਅਸੀਂ ਗੱਲ ਕਰਾਂਗੇ ਬਾਈ ਜੀ, ਜਿਹੜੇ ਪੰਜਾਬ ਦੀ ਜਵਾਨੀ ਆ ਉਹ ਕਿਤਾਬਾਂ ਤੋਂ ਦੂਰ ਹੁੰਦੀ ਜਾ ਰਹੀ ਆ। ਫੇਸਬੁੱਕ, WhatsApp, ਇਹ ਜਿਹੜੇ ਮੋਬਾਇਲ ਨੇ, ਮੋਬਾਇਲ ਦੇ ਉੱਪਰ ਹੀ ਲੱਗੇ ਰਹਿੰਦੇ ਨੇ, ਕਿਤਾਬਾਂ ਤੋਂ ਪ੍ਰੋਪਰ ਹੀ ਉਹ ਦੂਰ ਹੋ ਗਏ।
ਜੀ ਜੀ
ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਜਿਹੜਾ ਜੀਵਨ ਦੇ ਵਿੱਚ ਤੁਸੀਂ ਲੇਖ ਵੀ ਲਿਖੇ ਨੇ, ਜਿਹੜੇ ਲੋਕ ਪੰਜਾਬ ਦੇ ਵਿੱਚ ਵੱਡੇ ਕੰਮ ਕਰਦੇ ਨੇ, ਆਪਣੇ ਪਿੰਡ ਦਾ, ਆਪਦੇ ਦੇਸ਼ ਦਾ ਨਾਂ ਚਮਕਾਉਂਦੇ ਨੇ, ਖਿਡਾਰੀ ਨੇ, ਭਾਵੇਂ ਉਹ ਲੇਖਕ ਨੇ, ਉਹਨਾਂ ਦੀਆਂ ਜੀਵਨੀਆਂ ਤੁਸੀਂ ਅਖਬਾਰਾਂ 'ਚ ਲਾਈਆਂ ਅਤੇ ਖੁਦ ਵੀ ਤੁਸੀਂ ਗਜ਼ਲਾਂ ਦੇ ਨਾਲ, ਗੀਤਾਂ ਦੇ ਨਾਲ ਅਤੇ ਲੇਖ ਵੱਡੇ ਵੱਡੇ ਹਮੇਸ਼ਾ ਤੁਹਾਡੇ ਅਖਬਾਰਾਂ ਵਿੱਚ ਛਪਦੇ ਰਹਿੰਦੇ ਨੇ। ਤਾਂ ਤੁਸੀਂ ਆਪਣੇ ਜਿਹੜਾ ਰੋਲ ਆ ਅਦਾ ਕਰਦੇ ਹੋ ਲਿਖਣ ਦੇ ਨਾਲ, ਜਿਹੜਾ ਤੁਹਾਡਾ ਪਿਆਰ ਆ ਡਾਢਾ ਕਿਤਾਬਾਂ ਦੇ ਨਾਲ ਪਿਆਰ ਆ, ਅੱਜ ਸਾਰੀਆਂ ਗੱਲਾਂ ਦਿਲ ਦੀਆਂ ਕਰਾਂਗੇ ਅਤੇ ਸ਼ੁਰੂਆਤ ਕਰੋ ਜੀ, ਅਤੇ ਅੱਜ ਜਿਹੜਾ ਤੁਹਾਡਾ ਜਨਮ ਬਾਰੇ ਵੀ ਦੱਸੋ, ਪਰਿਵਾਰ ਬਾਰੇ ਦੱਸੋ, ਆਪਣੇ ਬਚਪਨ ਦੀਆਂ ਗੱਲਾਂ ਬਾਰੇ ਵੀ।
ਜੀ, ਜ਼ਰੂਰ ਜੀ ਜ਼ਰੂਰ। ਹਾਂ, ਜ਼ਰੂਰ ਜੀ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ, ਤੁਸੀਂ ਵੈਸੇ ਮਾਰਿਆ ਤਾਂ ਅਚਾਨਕ ਹੀ ਛਾਪਾ, ਫਿਰ ਵੀ ਚਲੋ ਮੈਂ ਵੀ ਤੁਹਾਨੂੰ ਪੁਰਾਣਾ ਜਾਣਦਾ, ਬੜਾ ਮੈਨੂੰ ਵਧੀਆ ਲੱਗਿਆ। ਸੋ ਜੀ ਆਇਆਂ ਨੂੰ ਤੁਹਾਨੂੰ।
ਧੰਨਵਾਦ।
ਡਾਂਗੋ ਪਿੰਡ ਆ ਜੀ ਆਪਣਾ, ਠੀਕ ਆ ਜੀ। ਅਤੇ ਮਾਤਾ ਪ੍ਰੀਤਮ ਕੌਰ ਅਤੇ ਸਰਦਾਰ ਮੇਲਾ ਸਿੰਘ ਮੇਰੇ ਮਾਤਾ ਪਿਤਾ ਨੇ, ਇੱਕ ਸਾਡੇ ਸਿਸਟਰ ਨੇ, ਅਤੇ ਅਸੀਂ ਮੰਨ ਕੇ ਚੱਲੀਏ ਵੀ ਪੰਜ ਭਾਈ ਹਾਂ, ਜਿਨ੍ਹਾਂ ਵਿੱਚ ਅਸੀਂ ਜੀ ਤਿੰਨ ਹੈਗੇ ਹਾਂ, ਦੋ ਦੀ ਡੈਥ ਨਹੀਂ ਹੋਈ। ਅਤੇ ਰਹੀ ਗੱਲ ਫਿਰ ਮੁੜ ਕੇ ਉੱਥੇ ਆ ਜਾਂਦੀ ਹੈ ਜਦੋਂ ਮਾਤਾ ਸ਼ੁਰੂ 'ਚ ਹੀ ਗੁਜ਼ਰ ਗਏ ਸੀ, ਸੋ ਉੱਥੋਂ ਹੀ ਬਸ ਇਹ ਸ਼ੌਕ ਪੈ ਗਿਆ ਬੁੱਕਸ ਲਿਖਣ ਦਾ। ਹੌਲੀ ਹੌਲੀ ਮੰਨ ਕੇ ਚੱਲੋ ਵੀ ਸੱਤਵੀਂ ਅੱਠਵੀਂ 'ਚ ਪੜ੍ਹਨਾ ਸ਼ੁਰੂ ਕਰਤਾ ਸੀਗਾ ਆਪਾਂ, ਅਤੇ ਅੱਜ ਉਹ ਇੰਨਾ ਕੁ ਹੋ ਗਿਆ ਵੀ ਅੱਜ ਮੈਂ ਡਾਂਗੋ ਪਿੰਡ 'ਤੇ ਕਿਤਾਬ ਲਿਖ ਰਿਹਾ। ਮੈਂ ਬੜਾ ਆਪਣੇ ਆਪ ਨੂੰ ਖੁਸ਼ਕਿਸਮਤ ਜਿਹਨੂੰ ਕਹਿ ਲਈਏ ਮੈਂ ਮਹਿਸੂਸ ਕਰਦਾ। ਮਤਲਬ ਜਿਵੇਂ ਕੋਈ ਨਗਰ ਕੀਰਤਨ 'ਤੇ ਪਰਿਕਰਮਾ ਕਰ ਦਿੰਦੇ ਨਾ, ਮੈਂ ਅੱਜ ਪਿੰਡ ਦੀਆਂ ਪਰਿਕਰਮਾ ਕਰ ਰਿਹਾ, ਬੁੜਿਆਂ ਨੂੰ, ਬਜ਼ੁਰਗਾਂ ਨੂੰ, ਖਿਡਾਰੀਆਂ ਨੂੰ, ਪੁਰਾਣਿਆਂ ਨੂੰ ਜਦ ਮੈਂ ਮਿਲਦਾ ਮੈਂ ਬੜਾ ਹੈਰਾਨ ਹੁੰਦਾ ਵੀ ਸਾਡੇ ਪਿੰਡ ਵਿੱਚ ਬਹੁਤ ਕੁਛ ਆ। ਈਵਨ ਕਿ ਸਾਡੇ ਪਿੰਡ ਵਿੱਚ ਨਹੀਂ, ਸਾਰੇ ਪਿੰਡਾਂ ਵਿੱਚ ਹੀ ਇੰਨਾ ਕੁਛ ਆ ਨਾ, ਬਹੁਤ ਕੁਛ ਆ।
ਜਾਣੀ ਕਿ ਤਕਰੀਬਨ ਹਰੇਕ ਪਿੰਡ ਦਾ ਕੁਛ ਨਾ ਕੁਛ ਇਤਿਹਾਸ ਆ। ਅੱਜ ਜਦੋਂ ਤੁਸੀਂ ਕਿਤਾਬ ਲਿਖਣੀ ਸ਼ੁਰੂ ਕੀਤੀ ਆ, ਜਦੋਂ ਤੁਸੀਂ ਇਤਿਹਾਸ ਇਕੱਠਾ ਕਰਨ ਲੱਗੇ ਹੋ, ਤੁਹਾਨੂੰ ਹੈਰਾਨਗੀ ਹੋ ਰਹੀ ਆ।
ਬਿਲਕੁਲ ਜੀ, ਸਾਰੇ ਪਿੰਡਾਂ ਦਾ ਇਤਿਹਾਸ ਆ ਜੀ। ਬਹੁਤ ਜ਼ਿਆਦਾ ਹੈਰਾਨਗੀ ਹੋ ਰਹੀ ਜੀ, ਬਹੁਤ ਜ਼ਿਆਦਾ, ਕਿਉਂਕਿ ਜਿਵੇਂ ਸਾਡਾ ਡਾਂਗੋ ਪਿੰਡ ਆ, ਉਵੇਂ ਪੱਖੋ ਵਾਲਾ ਸਰਾਭਾ ਵਾ, ਮਤਲਬ ਇੱਕ ਬੰਦੇ ਇੰਨੇ ਕੁ ਸਮੇਂ ਦੀ ਗਰਦ ਥੱਲੇ ਆ ਚੁੱਕੇ, ਉਹਨਾਂ ਨੂੰ ਚੱਕਣ ਦੀ ਲੋੜ ਆ।
ਹੂੰ ਹੂੰ ਹੂੰ
ਮੈਂ ਘੱਟੋ ਘੱਟ ਮੈਨੂੰ ਲੱਗਦਾ ਵੀ ਸਾਲ ਇੱਕ ਸਾਲ ਦਾ ਸਮਾਂ ਲਿਆ ਮੈਂ ਕਿਤਾਬ ਲਿਖਣ ਨੂੰ।
ਹੂੰ
ਅਤੇ ਹੁਣ ਤੁਸੀਂ ਵਿੱਚ ਗੱਲ ਕਰੀ ਆ ਵੀ ਇੰਟਰਨੈਟ, ਚਲੋ ਆਪਾਂ ਇੱਥੇ ਇੱਕ ਰੋਕ ਕੇ ਵੀ ਗੱਲ ਕਰੀ ਨਾ, ਬੱਚਿਆਂ ਹੁਣ ਆਪਣੇ ਵੇਲੇ ਨਹੀਂ ਸੀ, ਆਪਾਂ ਕਹਿੰਦੇ ਵੀ ਸਾਡੇ ਵੇਲੇ ਨਹੀਂ ਸੀ, ਹੁਣ ਹੈਗਾ ਤਾਂ ਉਹਨਾਂ ਨੇ ਚਲਾਉਣਾ ਹੀ ਹੈ ਨਾ।
ਹੂੰ ਹੂੰ
ਪਰ ਉਹ ਇੱਕ ਇੱਕ ਪਾਸੇ ਨੂੰ ਹੀ ਹੋ ਗਿਆ ਸਾਰਾ ਕੁਛ।
ਹੂੰ
ਆਪਾਂ ਕੋਈ ਇੱਥੇ ਵਿਦਵਾਨਗੀ ਨਹੀਂ ਘੋਟਣੀ ਹੈ, ਉਹ ਤਾਂ ਪਤਾ ਹੀ ਹੈ, ਇੱਕ ਪਾਸੇ ਨੂੰ ਹੀ ਹੋ ਗਏ।
ਹੂੰ
ਈਵਨ ਕਿ ਮੈਂ ਤੁਹਾਨੂੰ ਦੱਸਦਾ, ਪੰਜਾਬ ਦੇ ਵਿੱਚ ਸਾਰੇ ਪੰਜਾਬ 'ਚ ਆਹ ਹਾਲ ਆ ਵੀ ਬੱਚੇ ਨੂੰ ਤੁਸੀਂ ਵੀਡੀਓ ਦਿਖਾਓ ਤਾਂ ਰੋਟੀ ਖਾਂਦਾ।
ਹੂੰ
ਇਹ ਤੁਸੀਂ ਵਿਊ ਵੀ ਲੈ ਲਿਓ ਲੋਕਾਂ ਦੇ, ਇਹ ਗੱਲ ਪੱਕੀ ਹੋ ਚੁੱਕੀ ਆ।
ਹੂੰ ਬਿਲਕੁਲ।
ਸਾ ਮਤਲਬ ਸਾਡੀ ਦੌੜ ਜਿਹਨੂੰ ਕਹਿ ਲਈਏ ਭੱਜ ਨੱਠ ਹੋ ਗਈ ਹੈ। ਰਹੀ ਗੱਲ ਕਿਤਾਬਾਂ ਦੀ, ਪਹਿਲਾਂ ਵੀ ਘੱਟ ਬੰਦੇ ਪੜ੍ਹਦੇ ਸੀ, ਹੁਣ ਜਾਣੀ ਹੁਣ ਵੀ ਇਹ ਕਹਿ ਲਈਏ ਜਿਨ੍ਹਾਂ ਨੇ ਪੜ੍ਹਨੀ ਉਹਨਾਂ ਨੇ ਪੜ੍ਹਨਾ, ਜਿਹਦੇ ਹੱਥ 'ਚ ਇੱਕ ਵਾਰੀ ਆ ਗਈ ਆ ਆ ਗਈ। ਇਹਦੀ ਸਭ ਤੋਂ ਜੇ ਅੱਜ ਦੀ ਉਦਾਹਰਨ ਲਈਏ ਆਪਾਂ, ਦੀਪ ਸਿੱਧੂ ਨੂੰ ਲੋਕ ਸਮਝ ਨਹੀਂ ਸਕੇ, ਠੀਕ ਹੈ ਨਾ।
ਹੂੰ ਬਿਲਕੁਲ ਜੀ।
ਉਹ ਮੈਂ ਬੋਲਿਆ ਵੀ ਸੀ ਵੀ ਹੀਰੇ ਬੰਦਿਆਂ ਨੂੰ ਬਾਅਦ 'ਚ ਅਸੀਂ ਮਤਲਬ ਬਹੁਤ ਕੁਝ ਕਰਦੇ ਹਾਂ।
ਹੂੰ
ਉਹ ਬੰਦੇ ਕੋਲੇ ਹਰ ਸਵਾਲ ਦਾ ਜਵਾਬ ਸੀ, ਕਿਉਂਕਿ ਉਹ ਪੜ੍ਹਿਆ ਸੀ, ਉਹਨੇ ਲਿਟਰੇਚਰ ਬਿਲਕੁਲ ਪੜ੍ਹ ਕੇ ਆਇਆ ਨਹੀਂ ਸੀ, ਉਹ ਉਹਨੂੰ ਸ਼ੌਕ ਸੀ, ਉਹਨੂੰ ਪਤਾ ਸੀ, ਤਾਂ ਹੀ ਉਹ ਲਾਜਵਾਬ ਸੀ ਉਹਦੀ ਗੱਲਬਾਤ।
ਹੂੰ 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 ਹੂੰ
ਅੰਮ੍ਰਿਤਪਾਲ ਦੀ ਵੀ ਲਾਜਵਾਬ ਸੀ ਉਹ ਵੀ।
ਜਿਹੜੀ ਗੱਲ ਕਹਿੰਦੇ ਸੀ ਲੋਕਾਂ 'ਤੇ ਅਸਰ ਕਰਦੀ ਸੀ ਉਹ।
ਸਰ ਦੇਖੋ, ਕਿਤਾਬਾਂ ਦਾ ਨਾ ਇੱਕ ਆਪੋ ਆਪਣੀ ਵੀ ਜਦ ਤੁਸੀਂ ਪੜ੍ਹਦੇ ਹੋ ਨਾ, ਫਿਰ ਜਾਂ ਤਾਂ ਤੁਸੀਂ ਚੁੱਪ ਕਰ ਜਾਓਗੇ ਯਾਰ, ਹੱਸੋਗੇ ਫਿਰ ਤੁਸੀਂ ਲੋਕਾਂ ਨੂੰ ਦੇਖ ਕੇ, ਇੰਨਾ ਕੁਝ ਤੁਹਾਨੂੰ ਗਿਆਨ ਹੋ ਜਾਂਦਾ। ਸੋ ਉਹ ਸੇਮ ਗੱਲ ਗੁਰਬਾਣੀ ਦੀ ਹੈ, ਜਪਜੀ ਸਾਹਿਬ ਨੂੰ ਤੁਸੀਂ ਮਤਲਬ ਅੱਛੇ ਤਰੀਕੇ ਨਾਲ ਪੜ੍ਹ ਲਓ, ਜਦ ਤੁਸੀਂ ਇਹਨੂੰ ਪੜ੍ਹ ਲਿਓ ਤੁਸੀਂ ਸ਼ਾਂਤ ਹੋ ਜਾਓਗੇ।
ਹੂੰ ਹੂੰ
ਤੁਸੀਂ ਮਸਕੀਨ ਨੂੰ ਸੁਣੋ, ਜਦੋਂ ਤੁਹਾਨੂੰ ਦੱਸਦਾ ਵੀ ਲੋਕ ਕਹਿੰਦੇ ਆ ਗੁਰਦੁਆਰੇ ਜਾਣਾ ਚਾਹੀਦਾ ਤਾਂ ਕਿ ਮਨ ਸਾਫ਼ ਹੋ ਜੇ, ਹੈ ਨਾ।
ਹੂੰ ਬਿਲਕੁਲ ਜੀ।
ਉਹ ਕਹਿੰਦਾ ਵੀ ਗੁਰਦੁਆਰੇ ਜਾਓ, ਮਨ ਤਾਂ ਆਪੇ ਹੀ ਸਾਫ਼ ਹੋ ਜਾਣਾ। ਲੋਕ ਕਹਿੰਦੇ ਵੀ ਸਾਫ਼ ਕਰਕੇ ਜਾਓ, ਉਹ ਕਹਿੰਦਾ ਵੀ ਲੋੜ ਨਹੀਂ, ਤੁਸੀਂ ਗੁਰਦੁਆਰੇ ਜਾਓ, ਮਨ ਆਪੇ ਸਾਫ਼, ਮਤਲਬ ਤੁਹਾਡਾ ਸਾਫ਼ ਹੋ ਜੂ।
ਹਾਂਜੀ। ਹੂੰ।
ਸੋ ਦੇਵ ਜੀ, ਇਹ ਡੂੰਘੀਆਂ ਅਤੇ ਗੁੱਝੀਆਂ ਗੱਲਾਂ ਨੇ।
ਬਿਲਕੁਲ।
ਮੈਂ ਵੀ ਹੁਣ ਲਿਖ ਕੇ ਪਾਉਣਾ, ਕਈ ਵਾਰੀ ਬਹੁਤ ਵਧੀਆ ਲਿਖਣ ਦਾ ਕੋਈ ਕਮੈਂਟ ਨਹੀਂ, ਕੋਈ ਆਪਦੀ ਫੋਟੋ ਪਾ ਦਈਏ, ਸਾਨੂੰ ਲੋਕ ਜਾਣਦੇ ਆ ਥੱਲੇ, ਵਾਹ ਬਾਈ ਵੈਰੀ ਗੁੱਡ ਵੈਰੀ ਨਾਈਸ। ਕੋਈ ਲਿਖ ਕੇ ਗਜ਼ਲ ਪਾ ਦਈਏ ਜਾਂ ਕੋਈ ਕਵਿਤਾ ਪਾ ਦਈਏ, ਡੂੰਘੇ ਅਰਥ ਹੁੰਦੇ ਆ, ਉਹ ਕਿਸੇ ਕਿਸੇ ਨੂੰ ਸਮਝ ਆਉਂਦੇ ਆ, ਬਾਹਲੇ ਤਾਂ ਦੇਖਦੇ ਹੀ ਨਹੀਂ।
ਸਾਡਾ ਵੀ ਸਬੱਬ ਇਸੇ ਤਰ੍ਹਾਂ ਹੀ ਬਣਿਆ। ਤੁਹਾਡੇ ਫੇਸਬੁੱਕ ਅਕਾਊਂਟ ਦੇ ਉੱਪਰ ਤੁਸੀਂ ਜਿਹੜੇ ਪਿੰਡ ਡਾਂਗੋਂ ਦੇ ਚੰਗੇ ਖਿਡਾਰੀ ਸੀ ਉਹਨਾਂ ਬਾਰੇ ਲਿਖਦੇ ਹੋ, ਅਸੀਂ ਵੀ ਹੈਰਾਨ ਹੁੰਦੇ ਹਾਂ ਜਿਨ੍ਹਾਂ ਬਜ਼ੁਰਗਾਂ ਕੋਲੇ ਬੈਠੇ ਹੋ ਉਹਨਾਂ ਬਾਰੇ ਆਖਦੇ ਹੋ ਵੀ ਇਹ ਸਾਡੇ ਪਿੰਡ ਦਾ ਚੋਟੀ ਦਾ ਖਿਡਾਰੀ ਸੀ, ਹੈਰਾਨਗੀ ਹੁੰਦੀ ਆ।
ਬਿਲਕੁਲ ਜੀ, ਹੈਰਾਨਗੀ ਹੁੰਦੀ ਹੈ।
ਇਸੇ ਕਰਕੇ ਅਸੀਂ ਤੁਹਾਡੇ ਤੱਕ ਅੱਜ ਪਹੁੰਚ ਕੀਤੀ ਆ। ਅਸੀਂ ਜਿਹੜੀ ਕਿਤਾਬ ਤੁਸੀਂ ਲਿਖ ਰਹੇ ਹੋ ਉਹਦੇ ਵਿੱਚ ਪੂਰਾ ਇਤਿਹਾਸ ਲਿਖ ਰਹੇ ਹੋ, ਤੁਹਾਡਾ ਵੱਡਾ ਇਤਿਹਾਸ ਆ। ਅਤੇ ਬਾਕੀ ਤੁਹਾਡੇ ਪਿੰਡ ਦੇ ਜਿਹੜੇ ਫਿਲਮ ਹਸਤੀ ਨੇ ਧਰਮਿੰਦਰ ਸਿੰਘ, ਅੱਜ ਉਹ ਫਿਲਮਾਂ ਦੇ ਵਿੱਚ ਪੂਰਾ ਨਾਮ ਆ, ਉਹ ਵੀ ਤੁਹਾਡੇ ਪਿੰਡ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਜ਼ਿਕਰ ਕਰੋਗੇ ਕਿਤਾਬ ਵਿੱਚ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹਨਾਂ ਦੇ ਵੀ ਪਿੰਡ ਵਿੱਚ ਪਰਿਵਾਰ ਹੋਵੇ ਕੋਈ, ਕਿੱਦਾਂ ਹੈਗਾ ਕੋਈ ਰਹਿੰਦਾ ਉਹਨਾਂ ਦੇ?
ਹਾਂਜੀ, ਉਹਨਾਂ ਦੇ ਮਤਲਬ ਜਿ ਚਾਏ ਤਾਏ ਚਾਚਿਆਂ ਦੇ ਲੜਕੇ ਹੈਗੇ ਨੇ।
ਹਾਂਜੀ।
ਅਤੇ ਵੈਸੇ ਅਸਲੀ ਗੱਲ ਤਾਂ ਇਹ ਬਣਨੀ ਹੈ, ਮੈਂ ਉਹਨਾਂ ਤੱਕ ਪਹੁੰਚ ਕਰੀ ਆ, ਹੋਰ ਵੀ ਕਰਾਂਗੇ ਵੀ ਸ਼ਾਇਦ ਉੱਥੇ ਮੈਂ ਪਹੁੰਚ ਜਾਂ, ਪਰ ਮੈਨੂੰ ਪੂਰੀ ਉਮੀਦ ਆ ਮੈਂ ਇੱਕ ਵਾਰੀ ਤਾਂ ਪਹੁੰਚ ਜਾਊਂਗਾ।
ਠੀਕ ਹੈ ਜੀ।
ਸ਼ਾਇਦ ਮੈਂ ਇਹ ਸਵਾਲ ਵੀ ਕਰਦਾ ਵੀ ਤੁਸੀਂ ਸਾਡੇ ਲਈ ਕੁਛ ਕਰਿਆ ਕਿਉਂ ਨਹੀਂ।
ਹਾਂ,
ਮੈਂ ਮਤਲਬ ਕਰਨ ਇਹੀ ਜਾਊਂਗਾ ਜੇ ਮੈਂ ਪਹੁੰਚੂਗਾ ਤਾਂ, ਜੇ ਮੈਨੂੰ ਕੁਛ ਦੱਸਣਗੇ ਤਾਂ।
ਜਿਵੇਂ ਪਹਿਲਾਂ ਇੱਥੇ ਆਏ ਨੇ ਉਹ ਪਿੰਡ ਡਾਂਗੋਂ ਵਿੱਚ, ਉਦੋਂ ਇੱਥੇ ਟਰੈਕਟਰ ਦੇ ਉੱਪਰ ਗੇੜੇ ਗੂੜੇ ਕੱਢਿਆ ਉਹਨਾਂ ਨੇ, ਜ਼ਮੀਨ ਵਾਹੀ ਵੀ ਆ, ਉਹਦੇ ਵਿੱਚ ਫਿਰ ਕੋਈ ਉਦੋਂ ਵੀ ਕੁਛ ਪਿੰਡ ਦੇ ਕੀਤਾ ਨੇ ਉਹਨਾਂ ਨੇ?
ਜੀ ਜੀ ਬਿਲਕੁਲ ਬਿਲਕੁਲ। ਨਹੀਂ ਦੇਖੋ ਜੀ, ਮੈਂ ਵੈਸੇ ਜਿੰਨੀ ਵਾਰ ਆਇਆ, ਮੈਂ ਕਿਉਂਕਿ ਉਦੋਂ ਪੜ੍ਹਦਾ ਸੀ, ਮੈਂ ਮੈਂ ਨਾ ਇੱਥੇ ਨਾ ਹੁਣ ਨਾਗਪੁਰ ਪੜ੍ਹਿਆ ਮਹਾਰਾਸ਼ਟਰ ਮੈਂ ਮੈਂ ਉਦੋਂ ਪ੍ਰੈਜੈਂਟ ਨਹੀਂ ਸੀਗਾ ਦੋਨੀ ਵਾਰੀ।
ਠੀਕ ਹੈ ਜੀ।
ਕੀ ਗੱਲਬਾਤ ਹੋਈ ਕਿਸੇ ਦੀ ਉਹ ਮੈਨੂੰ ਨਹੀਂ ਪਤਾ ਹੈ, ਹੈ ਨਾ, ਜਾਂ ਮੈਂ ਇਹਦੇ ਬਾਰੇ ਕੁਛ ਜ਼ਿਆਦਾ ਮੈਂ ਬੋਲਣਾ ਵੀ ਨਹੀਂ ਚਾਹੁੰਦੇ, ਹੈ ਨਾ, ਵੀ ਕਿਵੇਂ ਵੀ ਉਹਨਾਂ ਦਾ।
ਠੀਕ ਹੈ ਜੀ। ਨਹੀਂ, ਠੀਕ ਹੈ ਜੀ।
ਹਾਂ, ਮੈਂ ਲਿਖੂੰਗਾ ਜ਼ਰੂਰ, ਉਹ ਮੇਰਾ ਰਾਈਟ ਬਣਦਾ, ਹੱਕ ਬਣਦਾ ਮੇਰਾ। ਮਤਲਬ ਜਦ ਮੈਂ ਛੋਟੇ ਤੋਂ ਛੋਟੇ ਬੰਦੇ ਨੂੰ ਵੀ ਫੜਨਾ ਜਿਹੜਾ ਜਿਹਨੇ ਟੱਲਾ ਵੀ ਮਾਰਿਆ ਫੁੱਟਬਾਲ ਨੂੰ, ਫਿਰ Dharmindara ਦਾ ਜ਼ਰੂਰ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ।
ਹੂੰ।
ਫਿਰ ਦੇਖੋ ਸਾਡੇ ਰੂਪਨ ਦਿਓਲ ਬਜਾਜ, ਪਹਿਲੀ ਆਈ ਏ ਐਸ ਜਾਂ ਆਈ ਪੀ ਐਸ ਲੇਡੀ ਆ ਉਹ ਸਾਡੇ ਪਿੰਡ ਦੀ।
ਹਾਂਜੀ। ਠੀਕ ਹੈ ਜੀ।
ਫਿਰ ਉਹਨਾਂ ਦੀ ਸ਼ਾਇਦ ਮਨਰੇਵਾ ਅਕੈਡਮੀ ਆ ਜਿਹੜੀ ਉੱਨੀ ਸੌ ਪਚਵੰਜਾ 'ਚ ਜਲੰਧਰ ਸੀਗੀ, ਜਿੱਥੇ ਪਹਿਲੇ ਆਈ ਏ ਐਸ ਬੈਚ ਦੇ ਬੱਚੇ ਸੀ।
ਠੀਕ ਹੈ ਜੀ।
ਮਤਲਬ ਸਾਡੇ ਪਿੰਡ ਡਾਂਗੋ 'ਚ ਅੱਖਰੀ ਗਿਆਨ ਬਹੁਤ ਆ ਜੀ, ਜਿਹਨੂੰ ਕਹਿੰਦੇ ਅਫਸਰ ਲਾਈਨ ਬਹੁਤ ਆ।
ਠੀਕ ਹੈ ਜੀ।
ਐਲ ਟੀ ਸੀ ਸਾਡੇ ਪਿੰਡ ਦੀ ਟਰਾਂਸਪੋਰਟ ਰਹੀ ਆ।
ਜਿਵੇਂ ਡਾਂਗੋਂ ਦਾ ਜ਼ਿਕਰ ਤਾਂ ਗੀਤਾਂ ਬੋਲੀਆਂ ਵਿੱਚ ਵੀ ਆਉਂਦਾ, ਮੁਨਸ਼ੀ ਡਾਂਗੋਂ ਦਾ ਵੱਡਾ ਨਾਮ ਆ, ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ ਜੀ।
ਜੀ ਬਿਲਕੁਲ ਜੀ, ਜੀ ਬਿਲਕੁਲ। ਉਹਦੇ ਬਾਰੇ ਯਾਰ ਇੰਨਾ ਕੀ ਹਲੇ ਤਾਂ ਮਤਲਬ ਪਤਾ ਲੱਗ ਚੁੱਕਿਆ ਬਈ ਉਹ ਇੱਕ ਅੱਛੇ ਮਤਲਬ ਜਿਵੇਂ ਬੈਲੀ ਅੱਜ ਕੱਲ੍ਹ ਨਾ ਉਹ ਨਹੀਂ ਹੁੰਦੇ ਸੀ ਉਦੋਂ। ਪਿੰਡ 'ਚ ਜੋ ਕੋਈ ਬੰਦਾ ਨਾ ਹੁੰਦਾ ਸੀਗਾ ਗੜਸ ਵਾਲਾ, ਉਹਦੀ ਦੂਰ ਦੂਰ ਤੱਕ ਧਾਕ ਹੁੰਦੀ ਸੀ।
ਹੂੰ।
ਮੈਂ ਆਪਾਂ ਜਿਵੇਂ ਪਹਿਲਾਂ ਸਰਸਰੀ ਗੱਲ ਕਰਦੇ ਵੀ ਅੱਗੇ ਕੋਈ ਇੱਕ ਕਤਲ ਹੋ ਜਾਂਦੇ ਨਾ, ਉਹ ਦੂਰ ਤੱਕ ਮਤਲਬ ਗੱਲਾਂ ਫੈਲ ਜਾਂਦੀਆਂ ਸੀ। ਉਹ ਫਿਰ ਤੁਹਾਨੂੰ ਪੜ੍ਹਨਾ ਪੈਣਾ ਬਈ ਉਹ ਉਦੋਂ ਪੰਜਾਬ ਕਿਹੋ ਜਿਹਾ ਸੀ, ਉਹਨੂੰ ਇਮੈਜੀਨੇਸ਼ਨ ਕਰਨਾ ਪੈਣਾ। ਉਹ ਜਿਹੜਾ ਮੁਨਸੀ ਬਾਰੇ ਜਿੰਨਾ ਕੁ ਮੈਨੂੰ ਪਤਾ ਲੱਗ ਚੁੱਕਿਆ, ਉਹ ਤੁਸੀਂ ਆਪਾਂ ਫੇਰ ਕਿਸੇ ਦਿਨ ਵੱਖਰਾ ਚਾਹੇ ਕਰ ਲਿਓ, ਕਿਉਂਕਿ ਵੱਡਾ ਇੱਕ ਕਨਸੈਪਟ ਆ ਉਹ।
ਵੱਡੀ ਗੱਲ।
ਮ ਮਤਲਬ ਅਰਜਨ ਵੈਲੀ ਤੱਕ ਜਾਂ ਧੰਨਕੁਰ ਦੌਧਰ ਦੀ ਹੈ, ਸਾਰਿਆਂ ਬਾਰੇ ਇੱਕ ਵਾਰੀ ਮੈਨੂੰ ਡਾਟਾ ਕਲੈਕਟ ਕਰਨਾ ਪੈਣਾ, ਬੰਦੇ ਕੌਣ ਸੀ ਉਸ ਟਾਈਮ ਦੇ।
ਹੂੰ।
ਪਰ ਜਿੰਨਾ ਕੁ ਮੈਂ ਮੁਨਸੀ ਬਾਰੇ ਸੁਣਿਆ ਕਿ ਅੱਛੇ ਬੰਦਿਆਂ 'ਚ ਆਉਂਦੇ ਸੀ, ਮਤਲਬ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਨਾ ਉਹਨੂੰ ਆਪਦੀ ਬਰਕਰਾਰ ਰੱਖਦੇ ਸੀ, ਆਪਣੇ ਪਿੰਡ ਲਈ ਪਹਿਰਾ ਦਿੰਦੇ ਸੀ। ਜਿਵੇਂ ਆਪਾਂ ਖਾੜਕੂ ਟਾਈਮ ਵੇਲੇ ਨਹੀਂ, ਜਾਂ ਸੋਰੀ ਜਦੋਂ ਮਾੜੇ ਸੀਗਾ ਟਾਈਮ, ਸਰਕਾਰਾਂ ਕਹਿੰਦੀ ਪਹਿਰੇ ਲਾਓ, ਉਹ ਉਸ ਤਰ੍ਹਾਂ ਇਕੱਲੇ ਬੰਦੇ ਹੀ ਪਹਿਰੇ ਲਾਉਣ ਵਾਲੇ, ਉਹਨਾਂ ਦੀ ਠੋਕੀ ਬਹੁਤ ਹੁੰਦੀ ਸੀ, ਚੰਗੇ ਕੱਦ ਕਾਠ, ਖਾਣੇ ਪੀਣੇ। ਹੁਣ ਜੇ ਆਪਾਂ ਕਿਤਾਬਾਂ ਦੀ ਗੱਲ ਕਰੀਏ, ਜੇ ਪਹਿਲਵਾਨਾਂ ਬਾਰੇ ਪੜ੍ਹੀਏ ਤਾਂ ਜਿਵੇਂ ਕਿੱਕਰ ਸਿੰਘ ਪਹਿਲਵਾਨ ਆ, ਮੇਰੇ ਗੱਲ ਯਾਦ ਆ ਗਈ ਆ, ਉਹਦੀ ਮਾਂ ਕਹਿੰਦੀ ਮੈਨੂੰ ਕੀ ਫਾਇਦਾ ਤੇਰੇ ਘੁਲਣ ਦਾ, ਵੀ ਮੈਨੂੰ ਕੀ ਫਾਇਦਾ ਘਰੇ ਦਾ ਬਾਲਣ ਨਹੀਂ।
ਹੂੰ।
ਉਹ ਬੰਦਾ ਮਤਲਬ ਕਿੱਕਰ ਨੂੰ ਜੱਫਾ ਹੀ ਮਾਰ ਲਿਆ ਸੀ, ਉਹਨੇ ਕਹਿੰਦਾ ਚੱਕ ਬਾਲਣ। ਇਹ ਗੱਲਾਂ ਆਮ ਆਪਾਂ ਦੱਸਾਂਗੇ ਪਤਾ ਕਿਤਾਬਾਂ 'ਚੋਂ ਲੱਗਦੀਆਂ, ਉੱਦਾਂ ਨਹੀਂ ਪਤਾ ਲੱਗਦੀਆਂ। ਜੇ ਤੁਸੀਂ ਪੜ੍ਹੋਗੇ ਫਿਰ ਤੁਹਾਨੂੰ ਨਾ ਉੱਦਾਂ ਦੀ ਤੁਹਾਡੀ ਮਤਲਬ ਜ਼ਿੰਦਗੀ ਦੀ ਵਿਧਾ, ਸੋਚਣ ਸ਼ਕਤੀ ਮਤਲਬ ਤੁਹਾਡੀ ਹੋ ਜਾਂਦੀ ਹੈ।
ਕਿਤਾਬਾਂ ਦੇ ਨਾਲ ਜੁੜਨਾ ਕੋਈ ਨੁਕਸਾਨ ਤਾਂ ਨਹੀਂ, ਫਾਇਦੇ ਤਾਂ ਬਹੁਤ ਹੋਣਗੇ ਜੀ।
ਨਾ ਨਹੀਂ ਫਾਇਦਾ ਸਰ, ਫਾਇਦਾ ਬਿਲਕੁਲ
ਅਤੇ ਉਹੀ ਗੱਲ ਆਪਣੀ ਸ਼ੁਰੂਆਤ ਹੀ ਕੀਤੀ ਸੀ ਅਸੀਂ ਵੀ ਕਿਤਾਬਾਂ ਦੇ ਨਾਲ ਜੁੜਨਾ ਵੀ ਜਿਹੜੇ ਨੌਜਵਾਨ ਆ ਉਹਨੂੰ ਜੇ ਫੇਸਬੁੱਕ ਨੂੰ ਜਿਵੇਂ ਵਰਤਦੇ ਆ ਨੈੱਟ ਨੂੰ, ਜਾਂ ਚੰਗਾ ਕੋਈ ਨੈੱਟ ਦੇ ਉੱਤੇ ਦੇਖਿਆ ਜਾਵੇ ਤਾਂ ਗਿਆਨ ਵਾਧਾ ਹੋਊ, ਪਰ ਜੇ ਕੋਈ ਉਹਦੇ ਵਿੱਚ ਗੀਤਾਂ ਦੇ ਗਾਇਕਾਂ ਦੇ ਗੀਤਾਂ ਦੇ ਉੱਤੇ ਨੱਚ ਨੱਚ ਕੇ ਵੀਡੀਓ ਪਾਉਣ ਦਾ, ਉਹਦਾ ਤਾਂ ਕੋਈ ਮੈਨੂੰ ਲੱਗਦਾ ਨਹੀਂ ਪੰਜਾਬ ਨੂੰ ਤਰੱਕੀ ਹੋਊ।
ਜੀ, ਬਿਲਕੁਲ। ਨਹੀਂ, ਉਹਦੇ ਨਾਲ ਤਾਂ ਕੋਈ ਤਰੱਕੀ ਨਹੀਂ ਹੋਣੀ ਜੀ। ਪੈਸੇ ਜ਼ਰੂਰ ਆਉਣ ਲੱਗ ਗਏ ਲੋਕਾਂ ਨੂੰ, ਬਈ ਅਸੀਂ ਮਤਲਬ ਮਾੜੇ ਬੰਦਿਆਂ ਨੂੰ ਜਲਦੀ ਪ੍ਰਮੋਟ ਕਰਨ ਲੱਗ ਗਏ, ਅਸੀਂ ਉਹਦੇ ਵਿੱਚ ਖੁਸ਼ੀ ਭਾਲਣ ਲੱਗ ਗਏ।
ਹਾਂਜੀ।
ਮੈਂ ਉਹ ਨਹੀਂ ਕਹਿੰਦਾ ਕੋਈ ਬੰਦੇ ਨੂੰ ਡੂੰਘਾ ਹੀ ਹੋਣਾ ਚਾਹੀਦਾ, ਅਸੀਂ ਵੀ ਹੱਸਦੇ ਖੇਡਦੇ ਹਾਂ, ਮੈਂ ਕਮੇਡੀ ਲਿਖ ਲੈਂਦਾ, ਮੈਨੂੰ ਕੀ ਪ੍ਰੋਬਲਮ ਆ, ਵੀ ਇਹ ਦਿੱਕਤ ਨਹੀਂ।
ਹੂੰ।
ਪਰ ਅਸੀਂ ਉਹਨਾਂ ਲੋਕਾਂ ਨੂੰ ਪ੍ਰਮੋਟ ਕਰ ਰਹੇ ਹਾਂ ਜਿਨ੍ਹਾਂ ਨੂੰ ਲੱਗਦਾ ਸਾਨੂੰ ਨਹੀਂ ਕਰਨਾ ਚਾਹੀਦਾ। ਸਾਡੇ ਸਮਾਜ 'ਚ ਅਸੀਂ ਨਾ ਹੁਣ ਮੈਂ ਦੇਵ ਜੀ ਇਹ ਕਹੂੰਗਾ, ਨੈੱਟ ਨਾਲ ਸਾਰੀ ਦੁਨੀਆ ਇਕੱਠੀ ਹੋ ਗਈ।
ਹੂੰ।
ਅੱਗੇ ਇੱਕ ਹਾਥੀ ਆਉਂਦਾ ਸੀ, ਸਾਰਾ ਪਿੰਡ ਪਿੱਛੇ ਫਿਰੀ ਜਾਂਦਾ, ਹੁਣ ਹਾਥੀ ਹਾਥੀ ਤੁਰੇ ਫਿਰਦੇ ਨੇ ਨੈੱਟ 'ਤੇ।
ਨਹੀਂ ਬਿਲਕੁਲ।
ਮਤਲਬ ਉਹਦਾ ਲੋਕਾਂ ਨੂੰ ਮੈਨੂੰ ਲੱਗਦਾ ਫਾਇਦਾ ਨਹੀਂ ਲੈਣਾ ਆਇਆ। ਪਰ ਇਹ ਕਈ ਬੰਦੇ ਇੱਦਾਂ ਦੇ ਮੁੰਡੇ ਵੀ ਦੇਖਿਆ ਮੈਂ, ਉਹ ਪੁਰਾਣੀਆਂ ਤੋਂ ਪੁਰਾਣੀਆਂ ਵੀਡੀਓ ਕੱਢ ਕੇ ਲਿਆਉਂਦੇ ਨੇ ਵੀ ਆਹ ਐਲਿਜ਼ਬੈਥ ਆ, ਸਿੱਕਾ ਇੰਨੇ ਦਾ, ਉਹ ਵੀ ਬਹੁਤ ਵਧੀਆ ਕੰਮ, ਪਰ ਬਹੁਤ ਘੱਟ ਬੰਦੇ ਨੇ।
ਹੂੰ। ਹੂੰ। ਹੂੰ।
ਮੈਨੂੰ ਲੱਗਦਾ ਵੀ ਸ਼ਾਇਦ ਵੱਧ ਕਰਨਗੇ, ਪਰ ਨੈੱਟ ਦਾ ਹੋਰ ਸਿਸਟਮ ਹੋ ਗਿਆ ਸਾਡੇ ਲਾਈਫ ਦੇ ਵਿੱਚ, ਬੱਚਿਆਂ ਨੂੰ ਵੀ ਹੋਮਵਰਕ ਇਹ 'ਤੇ ਆਉਣ ਲੱਗ ਗਿਆ। ਪਰ ਗੱਲ ਦੇਵ ਜੀ ਇਹ ਆ ਵੀ ਅਸੀਂ ਪੰਜਾਬੀ ਬੰਦੇ ਹਾਂ, ਅਸੀਂ ਜਿੱਧਰ ਨੂੰ ਹੋ ਜਾਂਦੇ ਹਾਂ ਨਾ ਉੱਧਰ ਨੂੰ ਹੀ ਹੋ ਜਾਂਦੇ ਹਾਂ।
ਹੂੰ।
ਇਹ ਗੱਲ ਮੈਂ ਪੰਜਾਬ ਦੀ ਕਰੂੰਗਾ ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਮਾੜਾ ਮੋਟਾ ਦੁਨੀਆਂਦਾਰੀ 'ਚ ਘੁੰਮਣ ਦਾ ਮੌਕਾ ਮਿਲਿਆ।
ਬਿਲਕੁਲ।
ਮੈਂ ਨਾਗਪੁਰ ਰਿਹਾ, ਮਹਾਰਾਸ਼ਟਰ, ਜਿੱਥੇ ਵੱਡਾ ਮਤਲਬ ਆਪਾਂ ਹੈਗਾ ਸ਼ਹਿਰ, ਚਾਰ ਸਾਲ ਰਿਹਾ ਮੈਂ ਉੱਥੇ, ਲੋਕਾਂ ਦੀ ਜੀਵਨੀ ਦੇਖੀ ਆ। ਉਸ ਟਾਈਮ ਮੇਰੀ ਡਾਇਰੀ ਵੀ ਮੇਰੇ ਕੋਲ ਹੈਗੀ ਆ। ਬਹੁਤ ਮਾੜੇ ਹਾਲਾਤ ਆ ਆਪਣੇ ਨਾਲੋਂ ਉਹ।
ਹਾਂਜੀ।
ਜੇ ਸਰਕਾਰਾਂ ਜਿੱਤਦੀ ਹੈ ਨਾ, ਆਪਾਂ ਕਹਿੰਦੇ ਕੋਈ ਕਿਵੇਂ ਜਿੱਤ ਜਾਂਦਾ ਉੱਧਰ, ਮਤਲਬ ਫਲੱਸ਼ ਲੈਟਰੀਨ ਸਿਸਟਮ ਨਾ ਹੁਣ ਆਏ ਨੇ ਦੋ ਹਜ਼ਾਰ ਮੈਨੂੰ ਲੱਗਦਾ ਵੀ ਦੋ ਦੇ ਵਿੱਚ ਉੱਥੇ ਇਹ ਗੱਲ ਸਟੈਬਲਿਸ਼ ਹੋਈ ਆ, ਦੋ ਦੇ ਵਿੱਚ।
ਹੂੰ।
ਆਪਣਾ ਤੋਂ ਤਾਂ ਬਾਹਲੇ ਬੰਦੇ ਪਿੱਛੇ ਆ ਉਹ। ਉੱਥੇ ਪੇਂਟ ਕਰਾਉਣ ਦੀ ਲੋੜ ਨਹੀਂ ਇੰਨਾ, ਉਹ ਲੋਕ ਪਾਨ ਖਾ ਖਾ ਕੇ
ਉਹ ਲੈਟਰੀਨ ਬ ਘਰ ਵਿੱਚ ਬਣਾਉਣ ਨੂੰ ਬਹੁਤ ਵੱਡੀ ਪ੍ਰਾਪਤੀ ਮੰਨਦੇ।
ਬਹੁਤ ਸਰ ਸਿਲੰਡਰ ਨੂੰ ਬਹੁਤ ਵੱਡੀ ਪ੍ਰਾਪਤੀ ਸਮਝਦੇ ਆ ਬੰਦੇ ਉਹ।
ਠੀਕ ਹੈ ਜੀ।
ਉਹ ਛੋਟੀਆਂ ਗੱਲਾਂ ਨੂੰ ਮਤਲਬ ਫਿਰ ਮੈਨੂੰ ਪਤਾ ਲੱਗ ਗਿਆ ਵੀ ਪਚਾਸੀ ਸੀਟਾਂ, ਬਿਆਸੀ ਸੀਟਾਂ ਵੀ ਇਹ ਕਿਉਂ ਕਿਵੇਂ ਆ। ਫਿਰ ਕਿਉਂ ਕਿਵੇਂ ਦਾ ਉੱਤਰ ਆਹ ਦੇਖੋ, ਆਹ ਕਿਤਾਬ ਆ ਨਾ, ਆਹ ਮੈਂ ਤੁਹਾਡੇ ਦਿਖਾ ਦਿੰਦਾ।
ਹਾਂਜੀ।
ਇਹਨੂੰ ਕੌਣ ਬੰਦਾ ਜਾਣਦਾ? ਮੈਂ ਅੱਗੇ ਵੀ ਇੱਕ ਵਾਰੀ ਬੋਲਿਆ ਲਿਆ, ਲੀਲਾ ਪਿੰਡ ਆ ਸਾਡੇ ਗੁਆਂਢ 'ਚ, ਇਹ ਬਲਦੇਵ ਸਿੰਘ ਢਿੱਲੋਂ ਜੀ ਆ।
ਠੀਕ ਹੈ ਜੀ।
ਗਿਆਨ ਦੇ ਭੰਡਾਰ ਆ। ਇਹਦੇ ਵਿੱਚ, ਇਸ ਕਿਤਾਬ ਦੇ ਵਿੱਚ ਸਾਰਾ ਕੁਛ ਹੀ ਆ। ਹਵਾਲਾ ਕੀ ਆ, ਰਾਸ਼ਟਰਪਤੀ ਕੌਣ ਹੁੰਦਾ, ਫੌਜ ਕੀ ਆ, ਸਰਕਾਰਾਂ ਕਿਵੇਂ ਚੱਲਦੀਆਂ, ਕਿਵੇਂ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ, ਮਜ਼ਦੂਰਾਂ ਨੂੰ ਕਿਵੇਂ ਲੁੱਟਿਆ ਜਾ ਰਿਹਾ।
ਹੂੰ
ਇਹਦੇ ਵਿੱਚ ਕਾਂਡ ਲਿਖੇ ਹੋਏ ਨੇ।
ਹੂੰ
ਅੰਬਾਨੀ ਕੌਣ ਆ, ਅਡਾਨੀ ਕੌਣ ਆ, ਫਲਾਨਾ ਕੌਣ ਆ, ਕਿੱਥੋਂ ਆਏ ਆ, ਕਿਵੇਂ ਰਹਿਣਗੇ, ਕਿੰਨਾ ਚਿਰ ਰਹਿਣਗੇ, ਵੋਟਾਂ ਕਿਵੇਂ ਪੈਂਦੀਆਂ, ਸਾਰਾ ਕੁਛ ਇਹਦੇ ਬਾਰੇ ਇਹਦੇ ਵਿੱਚ। ਇਹਦੀਆਂ ਬਹੁਤ ਸਾਰੀਆਂ ਬੁੱਕਸ ਨੇ।
ਹੂੰ
ਹੁਣ ਮੈਂ ਜਦੋਂ ਵੀ ਮਤਲਬ ਕੋਈ ਪ੍ਰੋਬਲਮ ਹੁੰਦੀ ਹੈ, ਮੈਂ ਇਹਨੂੰ ਪੜ੍ਹਦਾ, ਮਤਲਬ ਇਹਨੂੰ ਪੜ੍ਹ ਕੇ, ਜਿਵੇਂ ਹੁਣ ਜੇ ਮੈਂ ਮਾੜਾ ਮੋਟਾ ਪੜ੍ਹਦਾ, ਮੈਂ ਤੁਹਾਡੇ ਨਾਲ ਬੈਠਾ। ਜੇ ਤੁਸੀਂ ਕਹੋ ਵੀ ਕਿਸੇ ਬੰਦੇ ਦੀ ਕੀ ਪ੍ਰਾਪਤੀ ਹੈ, ਤੂੰ ਤੁਸੀਂ ਮੇਰੇ ਕੋਲ ਚੱਲ ਕਹੋਗੇ, ਮੇਰੇ ਲਈ ਇੰਨਾ ਹੀ ਬਹੁਤ ਆ।
ਹੂੰ
ਫੇਸਬੁੱਕ 'ਤੇ ਮੇਰਾ ਕੋਈ ਉਹ ਨਹੀਂ ਹੈ ਵੀ ਮੈਨੂੰ ਫਾਲੋ ਕਰੋ, ਲਾਈਕ ਕਰੋ, ਆਪਣਾ ਇੱਦਾਂ ਦਾ ਕੋਈ ਸਿਸਟਮ ਨਹੀਂ ਹੈ।
ਬਿਲਕੁਲ।
ਸੋ ਬੁੱਕਸ ਆ, ਕਿਤਾਬਾਂ ਨਾਲ ਹਾਂ ਜ਼ਰੂਰ ਮੈਨੂੰ ਬਹੁਤ ਜ਼ਿਆਦਾ ਮਤਲਬ ਪ੍ਰੇਮ ਆ। ਹਾਲਾਂਕਿ ਚਲੋ ਸੁੱਖ ਨਾਲ ਮੇਰੇ ਵੱਡੇ ਭਾਈ ਸਾਹਿਬ ਆ, ਉਹ ਲਾਇਬ੍ਰੇਰੀ ਉਹਨਾਂ ਕੋਲੇ, ਮੇਰੇ ਕੋਲ ਆਪਣੀ ਵੀ, ਚਲੋ ਉਹਨਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ, ਮਾਸਟਰ ਦਰਸ਼ਨ ਸਿੰਘ ਅਤੇ ਸਟੇਟ ਅਵਾਰਡੀ ਨੇ। ਮੈਨੂੰ ਕੋਈ ਲੋੜ ਹੁੰਦੀ ਮੈਂ ਉੱਥੋਂ ਕਿਤਾਬ ਲੈ ਲੈਂਦਾ। ਮਤਲਬ ਘਰੇ ਸਾਡੇ ਲਾਇਬ੍ਰੇਰੀ, ਅਸੀਂ ਇਹ ਗੱਲ ਕਹਿ ਸਕਦੇ ਹਾਂ, ਜੇ ਮੈਂ ਅੱਜ ਕਰਦਾ ਤਾਂ ਸਾਡੇ ਘਰੇ ਹੈ ਉਹ ਚੀਜ਼, ਲਾਇਬ੍ਰੇਰੀ ਹੈ।
ਮੈਂ ਵੀ ਨਾ ਤੁਹਾਡਾ ਪਹਿਲਾਂ ਜਿਹੜਾ ਲੇਖ ਅਖਬਾਰ ਵਿੱਚ ਆਇਆ ਸੀ, ਅੱਜ ਤੋਂ ਤਕਰੀਬਨ ਚੌਵੀ ਪੱਚੀ ਸਾਲ ਪਹਿਲਾਂ ਕਹਿ ਸਕਦਾ ਵਾਂ, ਤੁਹਾਡਾ ਲੇਖ ਲੱਗਿਆ ਸੀਗਾ, ਜਿਹੜੇ ਫੌਜ ਦੇ ਵਿੱਚ ਜੋਬ ਕਰਦੇ ਸੀ ਉਹਨਾਂ ਦਾ ਹੈਡਲਾਈਨ ਵੀ ਲੱਗੀ ਹੋਈ ਸੀ, ਫੌਜ ਦੇ ਸਖਤ ਕਾਨੂੰਨ ਵੀ ਉਹਨਾਂ ਨੂੰ ਪੇਂਟਿੰਗ ਤੋਂ ਨਹੀਂ ਰੋਕ ਸਕੇ।
ਜੀ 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 ਬਿਲਕੁਲ।
ਤੁਹਾਡਾ ਉਹ ਲੇਖ ਲੱਗਿਆ ਸੀ, ਬਾਅਦ ਦੇ ਵਿੱਚ ਥੋੜ੍ਹੇ ਟਾਈਮ ਬਾਅਦ ਉਹ ਜਗਬਾਣੀ 'ਚ ਵੀ ਲੱਗਿਆ ਅਤੇ ਉਹ ਬਹੁਤ ਵਧੀਆ ਸੋਚ ਲਿਖੇ ਹੋਏ ਸੀ।
ਜੀ ਜੀ
ਉਹ ਉਹ ਲੇਖ ਅੱਜ ਵੀ ਮੇਰੇ ਦਿਮਾਗ 'ਤੇ ਆਉਂਦਾ ਵਾ ਜਦੋਂ, ਕਿਉਂਕਿ ਮੈਂ ਵੀ ਲਿਖਣ ਦੇ ਵਿੱਚ, ਜਿਵੇਂ ਪ੍ਰੈਸ ਦੇ ਵਿੱਚ ਅਸੀਂ ਵੀ ਲੇਖ ਭੇਜਦੇ ਹਾਂ, ਤਾਂ ਫਿਰ ਜ਼ਰੂਰ ਤੁਹਾਡੇ ਨਾਲ ਤਾਂਹੀਓ ਮੇਲ ਹੋਇਆ ਸਾਡਾ, ਤਾਂ ਇਸੇ ਕਰਕੇ ਤੁਹਾਡੇ ਕੋਲ ਪਹੁੰਚ ਕੀਤੀ ਆ।
ਜੀ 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 ਹੂੰ ਨਹੀਂ ਕੋਈ ਨਾ ਜੀ, ਹੁਣ ਮੇਰਾ ਮੇਰਾ ਹੈ ਅੱਗੇ ਵੀ ਨਾ ਸਾਡੇ ਜਿਹੜੇ ਇਲਾਕੇ ਦੇ ਆਲੇ ਦੁਆਲੇ ਦੇ ਬੰਦੇ ਆ, ਮੈਂ ਕੋਸ਼ਿਸ਼ ਕਰੂੰਗਾ।
ਅਤੇ ਹਾਂਜੀ,
ਵੈਸੇ ਇਹ ਨਹੀਂ ਕਿ ਮੈਂ ਸਮਾਂ ਨਹੀਂ ਹੁੰਦਾ, ਹੈ ਸਾਰਾ ਕੁਛ ਆ, ਪਰ ਕਾਫੀ ਹਾਲੇ ਪ੍ਰੋਬਲਮ ਦੇ ਵਿੱਚ ਜੂਝ ਰਹੇ ਆ ਨਾ। ਸਾਡੇ ਇਲਾਕੇ ਦੀ ਮੈਂ ਮਤਲਬ ਕਵਰ ਕਰੂੰਗਾ ਜਿੰਨੇ ਵੀ, ਮੇਰੀ ਫੁੱਲ ਕੋਸ਼ਿਸ਼ ਆ, ਮੇਰੀ ਬੁੱਕ ਆ ਲੈਣ ਦਿਓ ਇੱਕ ਵਾਰੀ, ਫਿਰ ਇੱਧਰ ਪ੍ਰੋਪਰ ਹੀ ਆਪਾਂ ਇੱਕ ਨਾ ਰੱਖਾਂਗੇ, ਚਾਹੇ ਉਹ ਪੱਖੋਵਾਲ ਦਾ ਬੰਦਾ ਕੋਈ, ਚਾਹੇ ਸਰਾਭੇ ਦਾ, ਡਾਂਗੋ ਦਾ, ਲੀਲਾਂ ਦਾ, ਫੱਲੇ ਵਾਲੇ ਦਾ, ਜੰਡ ਦਾ, ਜਿੱਥੋਂ ਤੱਕ ਮਤਲਬ ਪਿੰਡ ਹੈਗੇ ਆ, ਜਿੱਥੋਂ ਚਾਹੇ ਦੋ ਦੋ ਪਰਸਨ ਹੀ ਚੁਣੀ, ਆਪਾਂ ਜ਼ਰੂਰ ਉਹਨਾਂ ਬਾਰੇ ਮਤਲਬ ਲਿਖਦੇ ਰਹਾਂਗੇ ਆਪਾਂ ਉਹਨਾਂ ਬਾਰੇ।
ਠੀਕ ਹੈ, ਠੀਕ ਹੈ।
ਮੇਰੀ
ਆਖਰ ਵਿੱਚ ਗੁਰਵਿੰਦਰ ਸਿੰਘ ਜੀ, ਅਸੀਂ ਜਾਣਨਾ ਚਾਹਾਂਗੇ, ਤੁਸੀਂ ਕਿਤਾਬਾਂ ਵੀ ਲਿਖਦੇ ਹੋ, ਲੇਖ ਵੀ ਲਿਖਦੇ ਹੋ, ਅਤੇ ਆਪਣਾ ਰੁਜ਼ਗਾਰ ਆ ਜਿਹੜਾ ਪਰਿਵਾਰ ਦਾ, ਉਹ ਅੱਜ ਤੁਸੀਂ ਕੀ ਕਰਦੇ ਹੋ ਨਾਲ?
ਜੀ ਵੈਸੇ ਤਾਂ ਦੇ ਮੈਂ ਤੈਨੂੰ ਚੱਲ ਤੂੰ ਪੁੱਛ ਹੀ ਲਿਆ ਨਾ, ਮੈਂ ਜ਼ਿੰਦਗੀ ਬਹੁਤ ਕੰਮ ਕਰਿਆ। ਪਹਿਲਾਂ ਤਾਂ ਮੈਂ ਟੀਚ ਕਰਿਆ, ਪੜ੍ਹਾਇਆ, ਸਰਕਾਰੀ ਨੌਕਰੀ ਨਹੀਂ ਲੱਗੀ, ਫਿਰ ਉਹ ਗੱਲ ਨਹੀਂ ਬਣੀ, ਮਤਲਬ ਮੈਨੂੰ ਨਹੀਂ ਸੂਟ ਲੱਗਿਆ ਉਹ ਬੰਦੇ।
ਹੂੰ
ਜਿਵੇਂ ਹੁਣ ਲੁਧਿਆਣੇ ਮੈਂ ਪੜ੍ਹਾਇਆ, ਕਈ ਤਾਂ ਪ੍ਰਿੰਸੀਪਲਾਂ ਦੀ ਆਪਦੀ ਬੀ ਐਡ ਵੀ ਨਹੀਂ ਹੁੰਦੀ ਸੀ, ਕੰਮ ਵਾਧੂ, ਡੀ ਪੀ ਟੀਚਰ ਸੀ ਮੈਂ।
ਹੂੰ
ਈਵਨ ਕਿ ਪੱਖੇ ਖਰਾਬ ਹੋ ਗਏ, ਚਲੋ ਆਉਂਦਾ ਸਾਡੇ ਕੋਰਸ 'ਚ ਪੈਟਰੋਲ ਪਾਉਣਾ, ਜਾਣੀ ਅੱਕ ਜਾਂਦਾ ਹੀ ਜਾਂਦਾ ਜਾਂਦਾ ਹੀ ਬੰਦਾ।
ਹੂੰ
ਇੱਥੋਂ ਡਾਂਗੋ ਤੋਂ ਬੱਸ ਚੜ੍ਹਨਾ, ਫਿਰ ਉਹ ਸਮਰਾਲਾ ਚੌਂਕ ਜਾਣਾ ਨਾ, ਸਵੇਰੇ ਸਾਢੇ ਪੰਜ ਦਾ ਜਾਂ ਛੇ ਦਾ ਚੜ੍ਹਿਆ ਬੰਦਾ, ਰੋਟੀ ਕਿੱਥੇ ਉੱਥੇ, ਜਵਾਕਾਂ ਨੇ ਜਾਣ ਸਾਰ ਗੁੱਡ ਮੋਰਨਿੰਗ, ਸ਼ਹਿਰੀ ਜਵਾਕ।
ਹੂੰ
ਮਤਲਬ ਮੈਂ ਤਾਂ ਉਹ ਗੱਲ ਨੂੰ ਗਲਤੀ ਕਹੂੰਗਾ ਵੀ ਜਿਹੜੀ ਬਾਰਾਂ ਤੇਰਾਂ ਸਾਲ ਪੜ੍ਹਾ ਲਿਆ, ਆਪਦੀ ਚੰਗੀ ਸਿਹਤ ਹੁੰਦੀ ਸੀ, ਐਨਰਜੀ ਐਵੇਂ ਪ੍ਰਾਈਵੇਟ 'ਚ ਵੇਸਟ ਕਰਤੀ।
ਹੂੰ
ਕਿਉਂਕਿ ਹੁਣ ਜਵਾਕ ਉੱਦਾਂ ਦੀ ਪੜ੍ਹਾਈ ਪੜੂਈ ਵਾਲਾ ਕੋਈ ਸਿਸਟਮ ਨਹੀਂ ਰਿਹਾ ਵੀ ਕੋਈ ਆਗਿਆਕਾਰੀ ਹੋਣ, ਉਹ ਤਾਂ ਜਦ ਕਹਿਣ ਦੀਆਂ ਗੱਲਾਂ ਨੇ।
ਹੂੰ
ਫਿਰ ਮੈਂ ਛੱਡਤਾ ਸੀ ਦੋ ਹਜ਼ਾਰ ਤੇਰ੍ਹਾਂ 'ਚ, ਮਤਲਬ ਆਪਾਂ ਨੂੰ ਨਹੀਂ ਸੂਟ ਲੱਗਿਆ।
ਠੀਕ ਹੈ ਜੀ।
ਫਿਰ ਫਲੈਕਸਾਂ ਦਾ ਕੰਮ ਕਰਿਆ, ਫਿਰ ਈਵਨ ਕਿ ਚਾਹ ਵੀ ਵੇਚੀ, ਲੱਸੀ ਚਾਟੀ ਦੀ ਸ਼ੁਰੂ ਕਰੀ, ਉਹ ਵੀ ਕੰਮ ਕਰਿਆ।
ਹੂੰ ਹੂੰ ਚਾਹ ਵੇਚ ਕੇ ਤਾਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਗਏ, ਤੁਸੀਂ ਵੀ ਬਣੋਗੇ ਕੁਛ।
ਦੇ ਜ਼ਰੂਰ ਜ਼ਰੂਰ। ਫਿਰ ਤੁਸੀਂ ਲਾ ਲਓ ਹਿਸਾਬ ਬਈ ਗੱਡੀਆਂ ਵੀ ਡੈਗ ਲੈ ਲਿਆ, ਉਹ ਵੀ ਮਤਲਬ ਉਹ ਵੀ ਕਾਰਾਂ ਵੀ ਧੋ ਕੇ ਦੇਖ ਦੇਖੀਆਂ, ਕੰਮ ਕਰਕੇ ਉਹ ਵੀ ਦੇਖਿਆ, ਅਤੇ ਛੱਲੇ ਵੀ ਵੇਚੇ ਆ, ਨਾਂ ਨਹੀਂ ਛਪਦੇ ਹੁੰਦੇ ਵੀ ਦੁਕਾਨਦਾਰਾਂ ਦੇ।
ਹੂੰ। ਬਿਲਕੁਲ ਜੀ।
ਹੈਂਜੀ, ਮਤਲਬ ਐਨ ਹੋਰ ਵੀ ਬਹੁਤ ਨੇ, ਮੈਂ ਤੁਹਾਨੂੰ ਦੱਸਾਂ ਵੀ ਲੋਕ ਪਤਾ ਨਹੀਂ ਕੀ ਕਹਿਣਗੇ।
ਕਿਤਾਬ ਬੁੱਕ ਸਟਾਲ ਵੀ ਲਾਉਂਦੇ ਰਹੇ ਹੋ।
ਉਹ ਬੁੱਕਸ ਬੁੱਕਸ ਐਗਜੀਬਿਸ਼ਨ ਦਾ ਕੰਮ ਕਰਿਆ ਪੰਜ ਸਾਲ, ਸਾਰਾ ਪੰਜਾਬ ਘੁੰਮਿਆ, ਸਾਰਾ ਟੋਟਲ ਪੰਜਾਬ ਘੁੰਮਿਆ, ਕੋਈ ਜ਼ਿਲ੍ਹਾ ਕੋਈ ਕਾਲਜ ਨਹੀਂ ਛੱਡਿਆ।
ਹੂੰ।
ਪਰ ਉਹਦੇ ਵਿੱਚ ਵੀ ਚਲੋ ਇੱਕ ਤਰ੍ਹਾਂ ਦਾ ਕਹੂੰਗਾ ਮੈਂ ਵੀ ਥੋੜ੍ਹਾ ਹਾਂ, ਗਿਆਨ 'ਚ ਬਾਹਲਾ ਵਾਧਾ ਹੋਇਆ ਸੀ।
ਗਿਆਨ ਵਿੱਚ ਵਾਧਾ ਹੋਇਆ।
ਫਿਰ ਫੁੱਲ 'ਤੇ ਬੱਚੇ ਕਿਤਾਬ ਲਿਖੀ, ਉਦੋਂ ਤੁਰਦੇ ਫਿਰਦੇ ਨੇ, ਹੋਰ ਬਹੁਤ ਲੇਖ ਲਿਖੇ ਅਤੇ ਬਹੁਤ ਆਨੰਦਮਈ।
ਹੂੰ।
ਅੱਜ ਕੱਲ੍ਹ ਪ੍ਰੋਪਰਟੀ ਲਾਈਨ ਦੇ ਵਿੱਚ ਆ ਮੈਂ, ਅਤੇ ਪਰ ਕੋਸ਼ਿਸ਼ ਹੁੰਦੀ ਆ ਵੀ ਦੂਜੇ ਵਾਂਗੂ ਕੰਮ ਨਾ ਕਰੀਏ, ਜਿਵੇਂ ਸਾਡੀ ਲਾਈਨ ਦਾ ਇੱਕ ਤਰ੍ਹਾਂ ਦਾ ਇਹ ਅਜੀਬ ਜਿਹਾ ਫੰਡਾ ਹੁੰਦਾ ਇਹਦੇ ਵਿੱਚ, ਇਹ ਇੱਕ ਮੈਂ ਕਹੂੰਗਾ ਵੀ ਲਾਲਚ ਵਾਲੀ ਲਾਈਨ ਆ, ਪਰ ਫਿਰ ਵੀ ਮਾੜਾ ਮੋਟਾ ਜਿੰਨਾ ਕੁ ਹੁੰਦਾ ਮੈਂ ਕਹਿੰਦਾ ਜੀ ਵਧੀਆ ਵਧੀਆ ਨਜ਼ਾਰਾ।
ਹਾਂਜੀ। ਹਾਂਜੀ। ਨਹੀਂ, ਬਿਲਕੁਲ ਠੀਕ ਹੈ। ਹੂੰ। ਦੋ ਵਕਤ ਦੀ ਰੋਟੀ ਤਾਂ ਕੱਢਣੀ ਆ।
ਜੇ ਕੋਈ ਬਸ ਇੰਨਾ ਜ਼ਰੂਰ ਆ, ਕੋਈ ਤਕਲੀਫ ਹੁੰਦੀ ਆ ਬਸ ਕਿਤਾਬ ਪੜ੍ਹ ਲਈਦੀ ਆ।
ਹਾਂਜੀ।
ਰਹੀ ਗੱਲ ਬਾਬੇ ਨੂੰ ਤਾਂ ਧਿਆਉਣ ਵਾਲੀ, ਆਪਾਂ ਤਾਂ ਇੱਥੋਂ ਬੈਠੇ ਹੀ ਧਿਆ ਲੈਂਦੇ ਹਾਂ, ਜਾਏ ਆਉਂਦੇ ਬਾਬਾ ਆਹ ਗੱਲ ਆ, ਬਸ ਫਿਰ ਕਿਤਾਬ ਪੜ੍ਹ ਲਈਦੀ ਆ। ਜੇ ਕਿੰਨੀ ਵੀ ਵੱਡੀ ਮਰਜ਼ੀ ਟੈਨਸ਼ਨ ਹੋਵੇ, ਮੇਰੇ ਕੋਲ ਬੁੱਕਸ ਹਰ ਤਰ੍ਹਾਂ ਦੀ ਆ।
ਆਖਰ ਵਿੱਚ ਗੁਰਵਿੰਦਰ ਸਿੰਘ ਜੀ, ਜਿਹੜੀ ਤੁਹਾਡੀ ਕਿਤਾਬ ਆ ਰਹੀ ਆ ਪਿੰਡ 'ਤੇ, ਡਾਂਗੋ ਪਿੰਡ 'ਤੇ, ਉਹ ਕਦੋਂ ਤੱਕ ਆ ਜਾਊਗੀ ਮਾਰਕੀਟ ਵਿੱਚ?
ਜੀ ਜੀ ਸਰ, ਉਹ ਅਗਲੀ ਫਰਵਰੀ ਤੱਕ ਆਜੂ ਦੇਵ ਜੀ।
ਫਰਵਰੀ ਦੇ ਵਿੱਚ ਜੀ।
ਹਾਂ, ਉਹਦੇ ਵਿੱਚ ਕੀ ਆ, ਮਤਲਬ ਮੇਨ ਤਾਂ ਇਹ ਆ ਵੀ ਜਿਹੜੇ ਸਾਡੇ ਪਿੰਡ ਦੇ ਖਿਡਾਰੀ ਆ ਜਿੰਨੇ ਵੀ ਬੰਦੇ, ਇੱਕ ਸਾਲ ਲੱਗ ਜੂ ਜੀ।
ਇੱਕ ਸਾਲ ਪੂਰਾ ਲੱਗ ਜੂ।
ਵੈਸੇ ਤਾਂ ਮੈਨੂੰ ਡੇਢ ਸਾਲ ਹੋ ਗਿਆ ਜੀ ਲਿਖਦੇ ਨੂੰ, ਪਰ ਇਸ ਮੈਂ ਟੂਰਨਾਮੈਂਟ ਤੋਂ ਬਾਅਦ ਜਾਣੀ ਫੇਸਬੁੱਕ 'ਤੇ ਨਸ਼ਰ ਕਰਨੀ ਸ਼ੁਰੂ ਕਰੀ ਹੈ।
ਠੀਕ ਹੈ ਜੀ।
ਡੇਢ ਸਾਲ ਹੋ ਗਿਆ ਮੈਨੂੰ ਲਿਖਦੇ ਨੂੰ।
ਠੀਕ ਹੈ ਜੀ। ਹੂੰ।
ਅਤੇ ਉਹ ਜਿੰਨੇ ਪਿੰਡ ਦੇ ਖਿਡਾਰੀ ਆ, ਜਿੰਨੇ ਪਿੰਡ ਦੀਆਂ ਉੱਘੀਆਂ ਸ਼ਖਸੀਅਤਾਂ, ਕੋਈ ਵੀ ਮਾਸਟਰ ਆ, ਡਾਕਟਰ ਆ, ਫੌਜੀ ਆ, ਪੱਤਰਕਾਰ ਆ, ਕੋਈ ਮਾੜਾ ਮੋਟਾ ਵੀ ਘੁਲਦਾ ਰਿਹਾ ਹੋਵੇ, ਉਹਨਾਂ ਸਾਰਿਆਂ ਬਾਰੇ, ਪਿੰਡ ਦਾ ਜੋ ਵੀ ਸਾਡਾ ਇਤਿਹਾਸ ਹੈ ਉਹਦੇ ਬਾਰੇ, ਜੋ ਪਿੰਡ ਦੀਆਂ ਹੋਰ ਮੇਰੇ ਲੇਖ ਹੋਣਗੇ ਦਸ ਕੁ ਉਹਦੇ, ਜੋ ਵੀ ਜਿਵੇਂ ਮੰਨ ਲਓ ਅੱਜ ਕੱਲ੍ਹ ਬੜਾ ਵੀ ਬਾਹਰ ਚਲੇ ਗਏ ਬੱਚੇ, ਉਹ ਵੀ ਇੱਕ ਸਮੱਸਿਆ ਕਹਿ ਲਓ ਜਾਂ ਪਤਾ ਨਹੀਂ ਕਿਵੇਂ ਹੈ, ਪਰ ਉਹ ਜਿਹੋ ਜਿਹਾ ਕੋਈ ਸਮਾਂ ਕਿਸੇ ਨੂੰ ਦਊਗਾ ਨਾ, ਉਹੋ ਜਿਹਾ ਹੀ ਕੰਮ ਹੋ ਜੇ।
ਹੂੰ।
ਪਹਿਲਾਂ ਗੱਡੇ ਹੁੰਦੇ ਸੀ, ਅੱਜ ਜਹਾਜ਼ ਨੇ, ਤਾਂ ਫਿਰ ਜਵਾਕਾਂ ਨੇ ਤਾਂ ਚੜ੍ਹਨਾ ਹੀ ਹੈ ਨਾ। ਉਹ ਹੁਣ ਇੱਕ ਵੱਖਰਾ ਵਿਸ਼ਾ, ਆਪਾਂ ਤੁਸੀਂ ਜ਼ਰੂਰ ਕਿਸੇ ਟਾਈਮ ਆ ਜਾਇਓ, ਆਪਾਂ ਡੂੰਘੀ ਗੱਲਬਾਤ ਕਰ ਲਾਂਗੇ, ਬਾਹਰ ਕੀ ਆ, ਕਿੱਥੇ ਕਿਵੇਂ, ਉਹ ਵੀ ਮੈਂ ਮਤਲਬ ਪੜ੍ਹੂੰਗਾ, ਇਹ ਨਹੀਂ ਵੀ ਨੈੱਟ ਤੋਂ ਆਪਾਂ ਕੁਛ ਦੇਖਾਂਗੇ, ਉਹਦੇ ਬਾਰੇ ਵੀ ਬੁੱਕਸ ਆਉਣ ਲੱਗ ਗਈਆਂ ਨੇ ਹੁਣ, ਪੜ੍ਹੋ ਤੁਸੀਂ, ਤੁਹਾਨੂੰ ਦੱਸਣਗੀਆਂ ਉਹ ਬਾਹਰ ਕੀ ਆ, ਉਹਦਾ ਸਾਰਾ ਐਨਾਲਿਸਿਸ ਤੁਸੀਂ ਮਨ ਬੈਠ ਕੇ ਕਰ ਸਕਦੇ ਹੋ।
ਹੂੰ। ਬਿਲਕੁਲ ਠੀਕ ਹੈ।
ਸੋ ਕਿਤਾਬ ਤਾਂ ਮੇਰੀ ਮੈਂ ਕਹੂੰਗਾ ਵੀ ਜ਼ਿੰਦਗੀ ਦੀ ਇੱਕ ਪ੍ਰਾਪਤੀ ਆ।
ਠੀਕ ਹੈ ਜੀ।
ਬਸ ਮੈਂ ਉਹ ਲਿਖਦਾ, ਮੈਨੂੰ ਲੱਗੂਗਾ ਵੀ ਮੈਂ ਡਾਂਗੋ ਪਿੰਡ ਲਈ ਇੱਕ ਕੰਮ ਕਰਤਾ। ਜੇ ਮਤਲਬ ਸਾਡੇ ਪਿੰਡ ਦੇ ਖਿਡਾਰੀ ਫੁੱਟਬਾਲ ਖੇਡਦੇ ਆ ਜਾਂ ਵੱਡੇ ਅਫਸਰ ਆ, ਤਾਂ ਉਹਨਾਂ ਨੇ ਆਪਣਾ ਕੰਮ ਕਰਿਆ, ਮੈਂ ਆਪਣਾ ਕੰਮ ਕਰ ਜੂੰਗਾ।
ਹੂੰ। ਠੀਕ ਹੈ ਜੀ।
ਜਿੰਨਾ ਵੀ ਮੇਰੇ ਤੋਂ ਵਧੀਆ ਲਿਖ ਹੋਇਆ, ਮੈਂ ਜ਼ਰੂਰ ਮਤਲਬ ਉਸ ਚੀਜ਼ ਨੂੰ ਕਰਾਂਗੇ, ਲੋਕਾਂ ਸਾਹਮਣੇ ਪੇਸ਼ ਕਰਾਂਗੇ।
ਠੀਕ ਹੈ।
ਤੁਹਾਨੂੰ ਜ਼ਰੂਰ ਬੁਲਾਵਾਂਗੇ, ਤੁਹਾਡੇ ਚੈਨਲ 'ਤੇ ਘੁੰਡ ਚੁਕਾਈ ਕਰਾਂਗੇ, ਤੁਹਾਡੀ ਵੀ ਲੋੜ ਪਊਗੀ ਸਾਨੂੰ।
ਠੀਕ ਹੈ। ਕੋਈ ਗੱਲ ਨਹੀਂ ਜੀ।
ਜ਼ਰੂਰ ਜ਼ਰੂਰ ਜੀ, ਸ਼ੁਕਰੀਆ ਜੀ, ਸ਼ੁਕਰੀਆ, ਮਿਹਰਬਾਨੀ ਜੀ, ਤੁਸੀਂ ਇੰਨੀਆਂ ਗੱਲਾਂ ਕਰੀਆਂ।
ਬਹੁਤ ਧੰਨਵਾਦ ਜੀ ਸਾਡੇ ਨਾਲ ਜੁੜਨ ਲਈ। ਧੰਨਵਾਦ ਜੀ ਤੁਹਾਡਾ, ਤੁਸੀਂ ਆਪਣਾ ਜ਼ਰੂਰੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਸਾਨੂੰ, ਧੰਨਵਾਦ ਜੀ ਬਹੁਤ ਬਹੁਤ।
ਜੀ, ਸ਼ੁਕਰੀਆ ਜੀ।
ਸੋ ਇਹ ਸਨ ਬਲਵਿੰਦਰ ਸਿੰਘ ਡਾਂਗੋ ਜੀ, ਜਿਹੜੇ ਆਪਣੇ ਪਿੰਡ ਡਾਂਗੋ 'ਤੇ ਇਤਿਹਾਸ ਦੀ ਕਿਤਾਬ ਵੀ ਲਿਖ ਰਹੇ ਨੇ ਅਤੇ ਲੰਮੇ ਸਮੇਂ ਤੋਂ ਵੀ ਜੁੜੇ ਹੋਏ ਨੇ, ਲੇਖ ਲਿਖਦੇ ਨੇ, ਕਿਤਾਬਾਂ ਲਿਖਦੇ ਨੇ, ਗਜ਼ਲਾਂ ਲਿਖਦੇ ਨੇ। ਤਾਂ ਉੱਥੇ ਹੀ ਕਿਤਾਬਾਂ ਦੇ ਨਾਲ ਜੁੜਨਾ ਉਹਨਾਂ ਦੀ ਜ਼ਿੰਦਗੀ ਦਾ ਵੱਡਾ ਇਤਿਹਾਸ ਲਿਖਣ ਲੱਗੇ ਨੇ ਪਿੰਡ ਦਾ। ਤਾਂ ਉਸ ਤਰ੍ਹਾਂ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ। ਵੱਡੀ ਗੱਲ ਦੱਸੀ ਆ ਕਿ ਲੀਲਾ ਪਿੰਡ ਦੇ ਲੇਖਕ ਨੇ ਜਿਹੜੇ ਬ ਬਲਦੇਵ ਸਿੰਘ ਜੀ ਢਿੱਲੋਂ, ਉਹਨਾਂ ਦੀਆਂ ਲਿਖੀਆਂ ਕਿਤਾਬਾਂ ਇੱਕ ਵਾਰੀ ਪੜ੍ਹ ਕੇ ਦੇਖੋ, ਤੁਹਾਡੇ ਜਿਹੜੀ ਸੋਚ ਵਿੱਚ ਵਾਧਾ ਜ਼ਰੂਰ ਕਰਨਗੇ।
ਢਿੱਲੋਂ।
ਤਾਂ ਜ਼ਰੂਰ ਸਾਨੂੰ ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ, ਸਾਡੇ ਇਤਿਹਾਸ ਤੋਂ ਜਾਣੂ ਹੋਵਾਂਗੇ ਤਾਂ ਅਸੀਂ ਵੱਡੇ ਇਕੱਠ ਵਿੱਚ ਗੱਲ ਕਰਨ ਦਾ ਜਿਹੜਾ ਦਮਾ ਰੱਖਾਂਗੇ। ਤਾਂ ਸਾਨੂੰ ਜ਼ਰੂਰ ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ। ਇੱਥੇ ਹੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।